ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਬੀਤੀ ਰਾਤ ਤੁਸੀਂ ਵਾਇਰਲ ਵੀਡੀਓਜ਼ ਦੇਖਿਆ ਸੀ ਕਿ ਸਸਰਾਲੀ ਕਲੋਨੀ ਨੇੜੇ ਤੁਸੀਂ ਬੰਨ੍ਹ ਹੈ ਜਿਹੜਾ ਉਹ ਟੁੱਟ ਗਿਆ। ਤਾਂ ਸਵੇਰੇ ਤੜਕਸਾਰ ਅਧਿਕਾਰੀਆਂ ਦੇ ਵੱਲੋਂ, ਡਿਪਟੀ ਕਮਿਸ਼ਨਰ ਦੇ ਵੱਲੋਂ ਦਰਅਸਲ ਜਾਇਜ਼ਾ ਲਿਆ ਗਿਆ ਤੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਅਫਵਾਹਾਂ ਤੋਂ ਬਚੋ, ਕਿਉਂਕਿ ਸਥਿਤੀ ਹੈ ਜਿਹੜੀ ਕੰਟਰੋਲ ਦੇ ਵਿੱਚ ਹੈ ਤੇ ਪਿੱਛੋਂ ਪਾਣੀ ਹੈ ਜਿਹੜਾ ਉਸ ਦਾ ਵਹਾਅ ਵੀ ਘਟ ਚੁੱਕਿਆ। ਇਸੇ ਕਰਕੇ ਲੋਕਾਂ ਨੂੰ ਅਪੀਲ ਜ਼ਰੂਰ ਡਿਪਟੀ ਕਮਿਸ਼ਨਰ ਦੇ ਵੱਲੋਂ ਕੀਤੀ ਗਈ ਹੈ, ਕਿਉਂਕਿ ਅਧਿਕਾਰੀਆਂ ਦੇ ਵੱਲੋਂ ਜਦੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ ਤਾਂ ਦੇਖਿਆ ਗਿਆ ਕਿ NDRF ਦੀਆਂ ਟੀਮਾਂ ਤੇ ਨਾਲ ਪਿੰਡ ਦੇ ਲੋਕ ਰਲ ਕੇ ਉਸ ਬੰਨ੍ਹ ਨੂੰ ਹੋਰ ਵੀ ਜ਼ਿਆਦਾ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੇ ਤੁਸੀਂ ਬੰਨ੍ਹ ਟੁੱਟਣ ਦੀਆਂ ਜਿੰਨੀਆਂ ਵੀ ਅਫਵਾਹਾਂ ਭਰੀਆਂ ਖਬਰਾਂ ਤੁਹਾਨੂੰ ਸੁਣਦੀਆਂ ਨੇ, ਤੁਸੀਂ ਬਾਈਕਾਟ ਕਰ ਸਕਦੇ ਹੋ, ਕਿਉਂਕਿ ਅਜਿਹੀ ਗਲਤਫਹਿਮੀ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਡਰ ਭਰਿਆ ਜਾਂਦਾ ਹੈ, ਲੋਕਾਂ ਨੂੰ ਡਰਾਇਆ ਜਾਂਦਾ ਹੈ, ਲੋਕ ਸਹਿਮ ਜਾਂਦੇ ਨੇ। ਤਾਂ ਇਸ ਵੇਲੇ ਦੀ ਵੱਡੀ ਅਪਡੇਟ ਤੁਹਾਨੂੰ ਦੱਸ ਦਿੰਦੇ ਹਾਂ ਕਿ ਬੀਤੀ ਰਾਤ ਵਾਇਰਲ ਵੀਡੀਓ ਦੀ ਕੀ ਸੱਚਾਈ ਹੈ, ਕਿਉਂਕਿ ਸਸਰਾਲੀ ਕਲੋਨੀ ਨੇੜੇ ਬੰਨ੍ਹ ਟੁੱਟਣ ਦੀ ਵੀਡੀਓ ਵਾਇਰਲ ਹੋਈ ਸੀ ਔਰ ਉਸ ਤੋਂ ਬਾਅਦ ਲੋਕ ਨੇ ਜਿਹੜੇ ਸਹਿਮ ਗਏ ਸੀ। ਤਾਂ ਅੱਜ ਸਵੇਰੇ ਤੜਕਸਾਰ ਹੁੰਦੇ ਹੀ ਅਧਿਕਾਰੀਆਂ ਦੇ ਵੱਲੋਂ, ਡਿਪਟੀ ਕਮਿਸ਼ਨਰ ਦੇ ਵੱਲੋਂ ਜਾ ਕੇ ਸਥਿਤੀ ਦਾ ਜਾਇਜ਼ਾ ਲਿਆ ਜਾਂਦਾ ਹੈ ਤੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਅਫਵਾਹਾਂ ਤੇ ਯਕੀਨ ਨਾ ਕਰੋ। ਜਿਹੜੇ ਵੀ ਅਫੀਸ਼ੀਅਲ ਕੰਟੈਕਟ ਨੰਬਰ ਤੁਹਾਨੂੰ ਦਿੱਤੇ ਗਏ ਨੇ ਜਾਂ ਜਿਹੜੇ ਵੀ ਅਫੀਸ਼ੀਅਲ ਅਕਾਊਂਟਸ ਬਣੇ ਨੇ, ਤੁਸੀਂ ਉਹਨਾਂ ਤੇ ਜਾ ਕੇ ਮਦਦ ਕਰ ਸਕਦੇ ਹੋ। ਜੋ ਵੀ ਜਾਣਕਾਰੀ ਤੁਹਾਨੂੰ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਜਾਏਗੀ, ਉਹੀ ਸਹੀ ਜਾਣਕਾਰੀ ਹੋਏਗੀ। ਸੋ ਕਿਰਪਾ ਕਰਕੇ ਜੇਕਰ ਤੁਹਾਨੂੰ ਵੀ Facebook ਤੇ Instagram ਤੇ ਇਹੋ ਜਿਹੀਆਂ ਵੀਡੀਓਜ਼ ਸ਼ੋ ਹੁੰਦੀਆਂ ਨੇ ਤਾਂ ਤੁਸੀਂ ਉਹੋ ਜਿਹੀਆਂ ਅਫਵਾਹਾਂ ਤੇ ਯਕੀਨ ਨਹੀਂ ਕਰਨਾ, ਕਿਉਂਕਿ ਇਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਲੋਕ ਨੇ ਜਿਹੜੇ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਬੀਤੀ ਰਾਤ ਤੁਸੀਂ ਵਾਇਰਲ ਵੀਡੀਓਜ਼ ਦੇਖਿਆ ਸੀ ਕਿ ਸਸਰਾਲੀ ਕਲੋਨੀ ਨੇੜੇ ਤੁਸੀਂ ਬੰਨ੍ਹ ਹੈ ਜਿਹੜਾ ਉਹ ਟੁੱਟ ਗਿਆ। ਤਾਂ ਸਵੇਰੇ ਤੜਕਸਾਰ ਅਧਿਕਾਰੀਆਂ ਦੇ ਵੱਲੋਂ, ਡਿਪਟੀ ਕਮਿਸ਼ਨਰ ਦੇ ਵੱਲੋਂ ਦਰਅਸਲ ਜਾਇਜ਼ਾ ਲਿਆ ਗਿਆ ਤੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਅਫਵਾਹਾਂ ਤੋਂ ਬਚੋ, ਕਿਉਂਕਿ ਸਥਿਤੀ ਹੈ ਜਿਹੜੀ ਕੰਟਰੋਲ ਦੇ ਵਿੱਚ ਹੈ ਤੇ ਪਿੱਛੋਂ ਪਾਣੀ ਹੈ ਜਿਹੜਾ ਉਸ ਦਾ ਵਹਾਅ ਵੀ ਘਟ ਚੁੱਕਿਆ। ਇਸੇ ਕਰਕੇ ਲੋਕਾਂ ਨੂੰ ਅਪੀਲ ਜ਼ਰੂਰ ਡਿਪਟੀ ਕਮਿਸ਼ਨਰ ਦੇ ਵੱਲੋਂ ਕੀਤੀ ਗਈ ਹੈ, ਕਿਉਂਕਿ ਅਧਿਕਾਰੀਆਂ ਦੇ ਵੱਲੋਂ ਜਦੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ ਤਾਂ ਦੇਖਿਆ ਗਿਆ ਕਿ NDRF ਦੀਆਂ ਟੀਮਾਂ ਤੇ ਨਾਲ ਪਿੰਡ ਦੇ ਲੋਕ ਰਲ ਕੇ ਉਸ ਬੰਨ੍ਹ ਨੂੰ ਹੋਰ ਵੀ ਜ਼ਿਆਦਾ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੇ ਤੁਸੀਂ ਬੰਨ੍ਹ ਟੁੱਟਣ ਦੀਆਂ ਜਿੰਨੀਆਂ ਵੀ ਅਫਵਾਹਾਂ ਭਰੀਆਂ ਖਬਰਾਂ ਤੁਹਾਨੂੰ ਸੁਣਦੀਆਂ ਨੇ, ਤੁਸੀਂ ਬਾਈਕਾਟ ਕਰ ਸਕਦੇ ਹੋ, ਕਿਉਂਕਿ ਅਜਿਹੀ ਗਲਤਫਹਿਮੀ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਡਰ ਭਰਿਆ ਜਾਂਦਾ ਹੈ, ਲੋਕਾਂ ਨੂੰ ਡਰਾਇਆ ਜਾਂਦਾ ਹੈ, ਲੋਕ ਸਹਿਮ ਜਾਂਦੇ ਨੇ। ਤਾਂ ਇਸ ਵੇਲੇ ਦੀ ਵੱਡੀ ਅਪਡੇਟ ਤੁਹਾਨੂੰ ਦੱਸ ਦਿੰਦੇ ਹਾਂ ਕਿ ਬੀਤੀ ਰਾਤ ਵਾਇਰਲ ਵੀਡੀਓ ਦੀ ਕੀ ਸੱਚਾਈ ਹੈ, ਕਿਉਂਕਿ ਸਸਰਾਲੀ ਕਲੋਨੀ ਨੇੜੇ ਬੰਨ੍ਹ ਟੁੱਟਣ ਦੀ ਵੀਡੀਓ ਵਾਇਰਲ ਹੋਈ ਸੀ ਔਰ ਉਸ ਤੋਂ ਬਾਅਦ ਲੋਕ ਨੇ ਜਿਹੜੇ ਸਹਿਮ ਗਏ ਸੀ। ਤਾਂ ਅੱਜ ਸਵੇਰੇ ਤੜਕਸਾਰ ਹੁੰਦੇ ਹੀ ਅਧਿਕਾਰੀਆਂ ਦੇ ਵੱਲੋਂ, ਡਿਪਟੀ ਕਮਿਸ਼ਨਰ ਦੇ ਵੱਲੋਂ ਜਾ ਕੇ ਸਥਿਤੀ ਦਾ ਜਾਇਜ਼ਾ ਲਿਆ ਜਾਂਦਾ ਹੈ ਤੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਅਫਵਾਹਾਂ ਤੇ ਯਕੀਨ ਨਾ ਕਰੋ। ਜਿਹੜੇ ਵੀ ਅਫੀਸ਼ੀਅਲ ਕੰਟੈਕਟ ਨੰਬਰ ਤੁਹਾਨੂੰ ਦਿੱਤੇ ਗਏ ਨੇ ਜਾਂ ਜਿਹੜੇ ਵੀ ਅਫੀਸ਼ੀਅਲ ਅਕਾਊਂਟਸ ਬਣੇ ਨੇ, ਤੁਸੀਂ ਉਹਨਾਂ ਤੇ ਜਾ ਕੇ ਮਦਦ ਕਰ ਸਕਦੇ ਹੋ। ਜੋ ਵੀ ਜਾਣਕਾਰੀ ਤੁਹਾਨੂੰ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਜਾਏਗੀ, ਉਹੀ ਸਹੀ ਜਾਣਕਾਰੀ ਹੋਏਗੀ। ਸੋ ਕਿਰਪਾ ਕਰਕੇ ਜੇਕਰ ਤੁਹਾਨੂੰ ਵੀ Facebook ਤੇ Instagram ਤੇ ਇਹੋ ਜਿਹੀਆਂ ਵੀਡੀਓਜ਼ ਸ਼ੋ ਹੁੰਦੀਆਂ ਨੇ, ਤਾਂ ਤੁਸੀਂ ਉਹੋ ਜਿਹੀਆਂ ਅਫਵਾਹਾਂ ਤੇ ਯਕੀਨ ਨਹੀਂ ਕਰਨਾ, ਕਿਉਂਕਿ ਇਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਲੋਕ ਨੇ ਜਿਹੜੇ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ।